ਇਹ ਜੀ ਰੈਸਟ ਏਰੀਆ ਅਮਰੀਕਾ 'ਚ। Hi, how are you?
I'm well, how are you?
Fine.
Good.
Thank you. ਇੱਥੇ ਟਰੱਕਾਂ ਤੇ ਕਾਰਾਂ ਦੀਆਂ ਪਾਰਕਿੰਗਾਂ ਬਣੀਆਂ ਹੋਈਆਂ ਜੀ। ਇੱਕ ਸਾਈਡ ਕਾਰਾਂ ਦੀਆਂ ਪਾਰਕਿੰਗ ਹੈ, ਇੱਧਰ ਟਰੱਕਾਂ ਦੀਆਂ ਪਾਰਕਿੰਗਾਂ ਬਣੀਆਂ ਹੋਈਆਂ। ਰਾਹ 'ਚ ਚੱਲਦੇ ਚੱਲਦੇ 80-100 ਕਿਲੋਮੀਟਰ ਬਾਅਦ, 100, 80 ਜਾਂ 100 ਮਾਈਲ ਬਾਅਦ ਰੈਸਟ ਏਰੀਆ ਆ ਜਾਂਦਾ ਕਿਸੇ ਵੀ ਹਾਈਵੇ ਤੇ। ਇਹ ਅਮਰੀਕਾ ਦੇ ਓਹਾਇਓ ਸਟੇਟ ਦੇ ਵਿੱਚ ਰੈਸਟ ਏਰੀਆ। ਇੱਥੇ ਵਾਸ਼ਰੂਮ ਬਣੇ ਹੁੰਦੇ ਆ ਅੰਦਰਲੀ ਸਾਈਡ ਤੇ, ਖਾਣ ਪੀਣ ਦੇ ਲਈ ਮਸ਼ੀਨਾਂ, ਵੈਂਡਿੰਗ ਮਸ਼ੀਨਸ ਲੱਗੀਆਂ ਹੋਈਆਂ। ਅਮਰੀਕਾ ਦਾ ਝੰਡਾ ਲੱਗਿਆ ਹੋਇਆ, ਇੱਕ ਫਲੈਗ ਓਹਾਇਓ ਸਟੇਟ ਦਾ। ਬੈਠਣ ਲਈ ਵੀ ਕਾਫੀ ਵਧੀਆ ਜਗ੍ਹਾ ਬਣੀ ਹੋਈ ਹੈ ਇੱਥੇ। ਇੱਧਰ ਵੈਂਡਿੰਗ ਮਸ਼ੀਨਸ ਲੱਗੀਆਂ ਹੋਈਆਂ। ਇਹ ਮਸ਼ੀਨਾਂ ਦੇ ਵਿੱਚ ਕਾਰਡ ਜਾਂ ਕੈਸ਼ ਪਾ ਕੇ ਇਹਨਾਂ ਚੋਂ ਖਾਣ ਪੀਣ ਵਾਲੀਆਂ ਚੀਜ਼ਾਂ ਲੈ ਸਕਦੇ ਆ। ਕੋਲਡ ਡਰਿੰਕ, ਲੇਜ਼, ਕੁਰਕੁਰੇ, ਇਹਨਾਂ ਦੇ ਵਿੱਚ ਕਾਫੀ ਚੀਜ਼ਾਂ ਪਈਆਂ ਹੋਈਆਂ। ਇਧਰਲੀ ਸਾਈਡ ਉਹ ਕਾਰਾਂ ਦੀਆਂ ਪਾਰਕਿੰਗਾਂ, ਕਾਰਾਂ ਖੜੀਆਂ ਹੋਈਆਂ। ਸਾਹਮਣੇ ਹਾਈਵੇ ਤੇ ਟ੍ਰੈਫਿਕ ਚੱਲ ਰਿਹਾ ਦੋਨੋਂ ਸਾਈਡ। ਇਹ ਰੈਸਟ ਏਰੀਆ ਦੋਨੋਂ ਸਾਈਡ ਹੀ ਬਣੇ ਹੁੰਦੇ ਆ ਇਹ ਰੁਕਣ ਦੇ ਲਈ। ਇੱਧਰ ਵਾਲਿਆਂ ਦੇ ਲਈ ਇੱਕ ਸਾਈਡ ਤੇ ਇੱਧਰ ਬਣਿਆ ਹੋਇਆ, ਦੂਸਰੀ ਸਾਈਡ ਤੇ ਉਹ ਸਾਹਮਣੇ ਦੂਜੀ ਸਾਈਡ ਰੈਸਟ ਏਰੀਆ ਬਣਿਆ ਹੋਇਆ। ਇਹ ਸਾਹਮਣੇ ਖੜਾ ਟਰੱਕ, ਟ੍ਰੇਲਰ, ਫਲੈਟ ਬੈੱਡ। ਇੱਧਰ ਇਹਨੂੰ ਡਰਾਈਵ ਇਨ ਕਹਿੰਦੇ ਆ। ਇੱਥੇ ਟਰੱਕਾਂ ਦੀਆਂ, ਟਰੱਕ ਪਾਰਕਿੰਗ 'ਚ ਲੱਗੇ ਹੋਏ ਨੇ। ਅੰਦਰੋਂ ਇਹ ਸਾਫ ਸਾਫ ਸੁਥਰੇ ਬਹੁਤ ਹੁੰਦੇ ਆ। ਇੱਕ ਬਸ ਇਹ ਲੇਡੀਜ਼ ਐਂਡ ਜੈਂਟਸ ਵਾਸ਼ਰੂਮ। ਬਹੁਤ ਜ਼ਿਆਦਾ ਕਲੀਨ ਹੁੰਦੇ ਆ ਵਾਸ਼ਰੂਮ ਇਨਸਾਈਡ ਤੋਂ ਇੱਥੇ।